ਜੋ ਜਿਹੜੀ ਲੋਕਲ ਲੋਕ ਹਨ ਉਹ ਕੰਮ ਨਹੀਂ ਕਰਦੇ ਯਾਰ ਇਹ ਉਹ ਕਹੀ ਜਾ ਰਿਹਾ ਕਿ ਇਹ ਦਰਿਆ ਚ ਲੱਗਿਆ ਹੈ ਦੇਖ ਲੋ ਤੁਸੀਂ ਕੈਮਰਾਮੈਨ ਸਾਹਿਬ ਸਾਰੀ ਹੀ ਜਗ੍ਹਾ ਜਿਹੜੀ ਹੈਗੀ ਹੈ ਇਹ ਸਾਰੀ ਜਗ੍ਹਾ ਇੱਥੇ ਕਸੂ ਪਿਆ ਹੈਗਾ ਕਮਾਂ ਦੇ ਵਿੱਚ ਇਹ ਹੀ ਪੁੱਟਾਂਗੇ ਤੇ ਸਾਡਾ ਕੰਮ ਜਿਹੜੀ ਫਸਲ ਹੈ ਸਾਫ਼ ਹੋਏਗੀ ਠੀਕ ਹੈ ਨਾ ਹੋਰ ਜਿਹੜੀ ਪਬਲਿਕ ਇਹ ਰੋਲਾ ਪਾ ਰਹੀ ਹੈ ਨਾ ਇਹਨਾਂ ਦਾ ਕਿਸੇ ਦਾ ਕੁਝ ਨਹੀਂ ਲੈਣਾ ਦੇਣਾ ਹੈਗਾ ਇਹ ਲੋਕਲ सरपंच 하게 ਨੇ ਇਹ ਕੋਈ ਉੱਥੋਂ ਉੱਟ ਕੇ ਆਏ ਕੋਈ ਚਾਰ ਚਾਰ ਜਣੇ ਧੰਨਾ ਲਾ ਦਿੰਦੇ ਆ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਨਹੀਂ ਮਿਲ ਰਹੀ ਇਹ ਜਿੱਦੇ ਜਾ ਕੇ ਡੀਸੀ ਸਾਹਿਬ ਦੇ ਪੇਜ ਇਹਦੇ ਕਹਿੰਦੇ ਆ ਵੀ ਜਿਹੜੇ ਪਬਲਿਕ ਬੰਦੇ ਚਾਰ ਇਕੱਠੇ ਹੁੰਦੇ ਡੀਸੀ ਸਾਹਿਬ ਉਹਨਾਂ ਨੂੰ ਵੀ ਉੱਥੇ ਬੁਲਾਵੇ ਜਿਹੜੇ ਜ਼ਿੰਮੇਦਾਰ ਆ ਉਹਨਾਂ ਨੂੰ ਵੀ ਉੱਥੇ ਬੁਲਾਵੇ ਫਿਰ ਇਹਨਾਂ ਨੂੰ ਪੁੱਛੇ ਵੀ ਇਹਨਾਂ ਦੀ ਜ਼ਮੀਨਾਂ ਹੈਗੀਆਂ ਤੇ ਕਿਸ ਦੀਆਂ ਮੈਨੂੰ ਪਹਿਲੇ ਇਹ ਦੱਸੋ ਵੀ ਦਰਿਆ ਡੂੰਗੇ ਹੋਣਾ ਕਿ ਆ ਦਰਿਆ ਖਰਾਬ ਕਰਦਾ ਜੇ ਦਰਿਆ ਡੂੰਗੇ ਹੋਏ ਹੁੰਦੇ ਤਾਂ ਕਦੀ ਇਹਨਾਂ ਨੂੰ ਨੁਕਸਾਨ ਵੀ ਨਾ ਹੁੰਦਾ ਸਾਡਾ ਆਨ ਸਾਹਿਬ ਨੇ ਬਹੁਤ ਵਧੀਆ ਪਾਲਿਸੀ ਬਣਾਈ ਸੀ ਇਹ ਪਰ ਕੁ ਮੰਦੀ ਉਲੰਘਣਾ ਕਰ ਰਹੇ ਉਹਨਾਂ ਦੀ ਗੱਲ ਨੂੰ ਨਹੀਂ ਸਹੀ ਮੰਨ ਰਹੇ ਤੇ ਕੁਝ ਲੋਕ ਨੇ ਜਿਹੜੇ ਲੋਕ ਲੋਕਲ ਲੋਕ ਨੇ ਜਿਹੜੇ ਵਿਚਾਰਿਆਂ ਦਾ ਰੋਜ਼ ਚੁੱਲਾ ਚੱਲਦਾ ਦੇਤਾ ਹੀ ਕਮਾਨਗੇ ਟਰਾਲੀ ਸੁੱਟ ਕੇ ਅੰਗਰਕ ਪੈਸੇ ਲੈ ਕੇ ਆਣਗੇ ਆਪਣਾ ਘਰ ਦਾ ਪਰਿਵਾਰ ਦੀ ਸਾਰਿਆਂ ਦੀ ਦੇਖਭਾਲ ਕਰਨਗੇ ਪਰ ਜਿਹੜੇ ਕੁਝ ਲੋਕ ਹੈ ਉਹ ਪ੍ਰਿਟੀਕਲ ਬੰਦੇ ਆ ਗਏ ਨੇ ਕਾਂਗਰਸੀ ਲੈਵਲ ਦੇ ਬੰਦੇ ਨੇ ਉਹ ਪਹਿਲਾਂ ਉਹ ਕੰਮ ਚਲਾਉਂਦੇ ਸੀ ਇੱਥੇ ਅੱਜ ਉਹ ਕਹਿੰਦੇ ਵੀ ਅਸੀਂ ਇਹਨਾਂ ਦਾ ਕੰਮ ਨਹੀਂ ਚੱਲਣ ਦੇਣਾ ਕੋਈ ਵੀ ਅਫਸਰ ਸਾਹੀ ਆਂਦਾ ਉਹਨਾਂ ਦੀ ਗੱਲ ਸੁਣ ਕੇ ਉੱਥੋਂ ਬਾਹਰੋ-ਬਾਰੀ ਵਾਪਸ ਚਾਹੀਦੀ ਕਹਿੰਦੇ ਸਾਨੂੰ ਵੀ ਬੁਲਾਓ ਉੱਥੇ ਕੋਈ ਪ੍ਰੈਸਰ رپورਟਰ ਆਂਦਾ ਵੀ ਉਹਨਾਂ ਦੀ ਕੱਲੀ ਵਾਈਡ ਲਾ ਕੇ ਚਲਾ ਜਾਂਦਾ ਦੋਨਾਂ ਪਾਰਟੀਆਂ ਨੂੰ ਹੀ ਬੁਲਾਉਣਾ ਚਾਹੀਦਾ ਤੇ ਫੇਰ ਹੀ ਕਿਸੇ ਚੀਜ਼ ਦਾ ਸੋਲੂਸ਼ਨ ਲੱਗਦਾ ਇਹ ਤੇ ਕੰਮ ਬਹੁਤ ਖਰਾਬ ਹੋ ਜੂਗਾ ਜਿਸ ਤਰ੍ਹਾਂ ਇਹਨਾਂ ਨੇ ਧਰਨੇ ਦਿੱਤੇ ਆ 5-7 10 ਦਿਨ ਤੱਕ ਆਹੀ ਵੀ ਸਾਰੇ ਜਨੇ ਕਿਸਾਨ ਇਕੱਠੇ ਹੋ ਕੇ ਧਰਨਾ ਦੇ ਮੇਰੀ 14 ਏਕੜ ਜ਼ਮੀਨ ਖਰਾਬ ਹੋ ਗਈ ਹੈ ਇਹਦੇ ਕਹਿੰਦੇ ਜੇ ਮਾਨ ਸਾਹਿਬ ਇਹ ਵੀਡੀਓ ਆਪਣੇ ਕੋਈ ਸਪੈਸ਼ਲ ਅਧਿਕਾਰੀ ਤੋਂ ਭੇਜ ਕੇ ਇਨਵੈਸਟੀਗੇਸ਼ਨ ਕਰਵਾਈ ਜਾਏ ਵੀ ਇਹ ਬੰਦਿਆਂ ਨੂੰ ਕਿਉਂ ਤੰਗ ਕੀਤਾ ਜਾ ਰਿਹਾ ਦਰਿਆ ਵਿੱਚ ਜ਼ਮੀਨ ਆਈ ਆਤੀ ਇੱਧਰ ਕਮਾ ਕੇ ਦੇਖੋ ਸਾਰੀ ਹੀ ਜ਼ਮੀਨ ਸਰਾਂ ਤੋਂ ਪਾਰ ਚਲੀ ਗਈ ਹੈ ਮੇਰੀ ਮੈਂ ਕਹਿੰਦਾ ਕਿਸਾਨ ਬਹੁਤ ਪਰੇਸ਼ਾਨ ਹੈ ਪੁਲਿਸ ਪ੍ਰਸ਼ਾਸਨ ਕੋਈ ਵੀ ਲਾ ਲੋ ਤੁਸੀਂ ਸਾਰਾ ਹੀ ਆਣ ਕੇ ਥ੍ਰੱਡ ਕਰਦੇ ਪਏ ਨੇ ਕਿ ਨਹੀਂ ਜੀ ਨਹੀਂ ਜੀ ਇੱਥੋਂ ਪਟੋ ਉੱਥੋਂ ਨਾ ਪਟੋ ਸਾਡੇ ਸਮਝ ਨਹੀਂ ਆ ਰਹੀ ਹੋ ਗਈ ਤੇ ਆਈ ਜ਼ਮੀਨਾਂ ਦੀ ਸਾਫਾਡੀ ਜ਼ਮੀਨ ਸਾਫ ਹੈ ਇਹ ਦੇਖੋ ਜੀ ਆਰਮੀ ਹੈ ਮੈਂ ਇਹਨਾਂ ਨੂੰ ਆਪਣੀ ਜ਼ਮੀਨ ਦੇ ਵਿੱਚ ਪੁਲ ਬਣਾਉਣ ਨੂੰ ਦਿੱਤਾ ਨਾ ਇੱਥੇ ਹਜੂਰ ਸਾਹਿਬ ਤੋਂ ਬੇੜਾ ਹੈਗਾ ਉਹ 3-4 ਸਾਲ ਮਹੀਨੇ ਤੋਂ ਸੇਵਾ ਕਰ ਰਿਹਾ ਅਸੀਂ ਵੀ ਸਾਰੀ ਫੈਮਿਲੀ ਹੀ ਨਾਲ ਇਕੱਠੇ ਹੋ ਗਨਾਂ ਦਾ ਸਾਥ ਦੇ ਰਹੇ ਆ ਇੱਥੇ ਕਦੇ ਕਿਸੇ ਦੀ ਗੱਡੀ ਫਸ ਜਾਂਦੀ ਹੈ ਕੋਈ ਰਾਹ ਬਣਾ ਕੇ ਦੇ ਦਿੰਦੇ ਆ ਪੂਰਾ ਆਪਣੇ ਜੀਸੀਬੀਆਂ ਲਾ ਕੇ ਆਪਣਾ ਹੀ ਰਾਹ ਤਿਆਰ ਕਰੇ ਕਰਨੀ ਆ ਤੇ ਕਿਸੇ ਵੀ ਸਰਕਾਰ ਦਾ ਕੋਈ ਯੋਗਦਾਨ ਨਹੀਂ ਵਿੱਚ ਵੀ ਇਹ ਲੋਕੀ ਕਿੱਦਾਂ ਪਾਰ ਜਾ ਰਹੇ ਨੇ ਕਿੱਦਾਂ ਆ ਰਹੇ ਨੇ ਕੋਈ ਵੀ ਪੁੱਛ ਕੇ ਦੱਸੇ ਵੀ ਇੱਥੇ ਕੌਣ ਕਿਸ ਤਰ੍ਹਾਂ ਜਾ ਰਹੇ ਨੇ ਪਾਰ ਬੇੜੇ ਵਾਲੇ ਬਾਬਾ ਜੀ ਵੀ ਨਾਲ ਹੀ ਜਾਇਦ ਨੇ ਸਾਡੇ ਸਾਰੇ ਇਹਨਾਂ ਨੂੰ ਪੁੱਛਿਆ ਉਹਨਾਂ ਨੂੰ 3 ਮਹੀਨੇ ਹੋ ਗਏ ਇੱਥੇ ਸੇਵਾ ਕਰਦੇ ਠੀਕ ਹੈ ਜੀ ਕੋਈ ਦੱਸੇ ਕੋਈ ਪ੍ਰਸ਼ਾਸਨ ਦ ਕੋਈ ਡੀਸੀ ਸਾਹਿਬ ਦੱਸਣ ਕੋਈ ਵੀ ਮਹਿਕਮਾ ਦੱਸੇ ਵੀ ਅਸੀਂ ਇਹਨਾਂ ਲੋਕਾਂ ਲਈ ਪਾਰ ਦੇ ਲੋਕਾਂ ਲਈ ਕੀ ਕੀਤਾ ਜਦ ਕਿ ਬੇੜੇ ਵਾਲੇ ਬਾਬਾ ਜੀ ਔਰ ਮੈਂ ਪਰਸਨਲੀ ਆਪਣੀ ਜ਼ਮੀਨ ਦੇ ਵਿੱਚੋਂ ਰਾਹ ਬਣਾ ਕੇ ਫਿਰ ਉਹਨਾਂ ਨੂੰ ਰਾਹ ਕਰਕੇ ਆਰਮੀ ਨੂੰ ਵੀ ਪੁਲ ਬਣਾ ਰਿਹਾ ਅਰਜੀ ਤੋਰਦੇ ਉਹਨਾਂ ਨੂੰ ਵੀ ਵਿੱਚੇ ਹੀ ਰਾਹ ਬਣਾ ਕੇ ਦਿੱਤਾ ਵੀ ਚਲੋ ਜੀ ਦੇਸ਼ ਦਾ ਸੇਵਾ ਕਰ ਰਹੇ ਸਾਡੇ ਥੋੜਾ ਕੰਮ ਕਰ ਰਹੇ ਨੇ ਆਰਮੀ ਵਾਲੇ ਉਹ ਵਧੀਆ ਕੰਮ ਕਰ ਰਹੇ ਉਹਨਾਂ ਨੇ ਪੁਲ ਬਣਾ ਕੇ ਹੁਣ ਉਧਰੋਂ ਸਟਾਰਟ ਕਰ ਦੇਣਾ ਤੇ ਅਸੀਂ ਕਹਿੰਦੇ ਵੀ ਪਹਿਲਾਂ ਇਹ ਦੱਸੇ ਪ੍ਰਸ਼ਾਸਨ ਵੀ ਇਹਨਾਂ ਦਾ ਕੀ ਯੋਗਦਾਨ ਰਿਹਾ ਵਿੱਚ ਆ ਪਬਲਿਕ ਦੇ ਲਈ ਕੀ ਕੀਤਾ ਉਹਨਾਂ ਨੇ ਇਹ ਡੀਸੀਸ ਆ ਉਹਨਾਂ ਨੂੰ ਬਿਠਾਇਆ ਵੀ ਤੁਹਾਡਾ ਕੀ ਉੱਥੇ ਜ਼ਮੀਨ ਦੇ ਵਿੱਚ ਦੱਸੋ ਵੀ ਤੁਹਾਡਾ ਉਧਰ ਕੀ ਹੈ ਦਰਿਆ ਅਸੀਂ ਲੋਕਾਂ ਦਾ ਸਾਡੇ ਕਹਿੰਦੇ ਆਂਦਾ ਦਰਿਆ ਵੀ ਇਧਰੇ ਪਾ ਲੈ ਪਸ ਤੇ ਦੇਖੋ ਵੀ ਇਹ ਗੱਜੂ ਜ਼ਗੀਰ ਚਲੇ ਜਾਓ ਤੁਸੀਂ ਉੱਥੇ ਮਾਈਨਿੰਗ ਹੋਈ ਉੱਥੇ ਇੱਕ ਵੀ ਪੈਸੇ ਦਾ ਜਿਹੜਾ ਨੁਕਸਾਨ ਨਹੀਂ ਹੋਇਆ ਕਿਉਂਕਿ ਤੋਂ ਜਗਾ ਜਿਹੜੀ ਸਫਾਈ ਹੋ ਗਈ ਜਦੋਂ ਤੱਕ ਤੁਸੀਂ ਕਿਸੇ ਚੀਜ਼ ਦੀ ਸਫਾਈ ਨਹੀਂ ਕਰੋਗੇ ਨਾ ਉਹਨਾਂ ਗੰਦ ਪਾਣਾ ਹੀ ਪਾਣਾ ਠੀਕ ਹੈ ਜੇਦੀ ਵੀ ਸਫਾਈ ਹੋਈ ਹੁੰਦੀ ਡੀਸਿਲਿੰਗ ਵਗੈਰਾ ਹੋਈ ਹੁੰਦੀ ਇਹਨਾਂ ਨੂੰ ਨੁਕਸਾਨ ਨਾ ਹੁੰਦਾ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ ਆ ਮੇਰਾ ਵੀਰ ਆ ਵੱ ਸਾਡੇ ਖੇਤਾਂ 'ਨਾਂ ਇੱਕ ਹੜ ਜਿਹੜਾ ਆਇਆ ਨਾ ਉਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਚਾਰ ਚੁਫੇਰੇ ਜاتی ਮਾਰਗ ਦੇ ਕੁਝ ਖੇਤ ਸਾਡੇ ਜਿਹੜੇ ਆ ਦਰਿਆ ਦੇ ਵਿੱਚ ਬਹਿ ਗਏ ਆ ਦਰਿਆ ਦੇ ਵਿੱਚ ਖੇਤ ਕੁਝ ਬਹਿ ਗਏ 14 15 ਖੇਤ ਜਿਹੜੇ ਸਾਡੇ ਦਰਿਆ ਦੇ ਵਿੱਚ ਬਹਿ ਗਏ ਬਾਕੀ ਜਿਹੜੇ ਖੇਤ ਬਚੇ ਆ ਉਹਨਾਂ ਵਿੱਚ ਰੇਤਾ ਕਸੂ ਮਿੱਟੀ ਇੰਨੀ ਚੜ ਗਈ ਆ ਮਾਨ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਮਾਨ ਸਾਹਿਬ ਨੇ ਕੀਤਾ ਜਿਹੜਾ ਨੇ ਕਿ ਜਿਸ ਕੀ ਖੇਤ ਉਸਕੀ ਰੇਤ ਬਹੁਤ ਵਧੀਆ ਉਪਰਾਲਾ ਨੇ ਬਿਲ ਪਾਸ ਕੀਤਾ ਕਿ ਕਿਸਾਨ ਜੋ ਆਪਣੀ ਖੇਚਵਰੀयत ਕਢਵਾ ਸਕਦਾ ਆਪਣੇ ਖੇਤ ਦੀ ਸਫਾਈ ਕਰਾ ਕੇ ਖੇਤ ਆਪਣੀ ਫਸਲ ਦੁਬ ਖੋਦ ਕੇ ਸਾਡੇ ਕੋਲ ਇੰਨਾ ਸ਼ਰਮਾਇਆ ਨਹੀਂ ਹੈਗਾ ਕਿ ਅਸੀਂ ਆਪਣੀਆਂ ਜੀਸੀਬੀਆ ਮਸ਼ੀਨਾਂ ਜਾਂ ਮਸ਼ੀਨਾਂ ਖਰੀਦ ਕੇ ਜਾਂ ਟਰਾਲੀਆਂ ਖਰੀਦ ਕੇ ਟਰੱਕ ਖਰੀਦ ਕੇ ਅਸੀਂ ਇਹ ਰੇਤ ਬਾਹਰ ਕਢਵਾ ਸਕੀਏ। ਉਹਦੇ ਤਹਿਤ ਅਸੀਂ ਕਿਸੇ ਵੀਰ ਨਾਲ ਗੱਲ ਕੀਤੀ ਵੀ ਸਾਡਾ ਖੇਤ ਸਾਫ਼ ਕਰ ਦੇ। ਕੁਝ ਨਾ ਕੁਝ ਜੋ ਤੇਰਾ ਸਰਦਾ ਬੰਦਾ ਸਾਨੂੰ ਖਰਚਾ ਪਾਣੀ ਤੇਲ ਪਾਣੀ ਦੇ ਦੇਵੇ ਅਗੋਂ ਅਸੀਂ ਫਸਲ ਬੀਜ ਸਕੀਏ। ਉਹਦੇ ਤਹਿਤ ਅਸੀਂ ਕੰਮ ਚਾਲੂ ਕਰਵਾ ਦੇ ਸੰਗ ਪਿੰਡਾਂ ਦੇ ਲੋਕਾਂ ਨੇ ਧਰਨਾ ਲਗਾ ਕੇ ਤੇ ਸਾਡਾ ਇਹ ਕੰਮ ਕਰਵਾਤਾ। ਅਸੀਂ ਸਰਕਾਰਗੇ ਇਹ ਪੁਰਜੋਗ ਅਪੀਲ ਕਰਦੇ ਆ ਵੀ ਸਰਕਾਰ ਆ ਕੇ ਇੱਥੇ ਆਪਣਾ ਕੋਈ ਨੁਮਾਇੰਦਾ ਭੇਜੇ। ਆਗੇ ਮੌਕਾ ਦੇਖੇ ਵੀ ਅਸੀਂ ਦਰਿਆ ਚ ਮੈਨਿੰਗ ਕਰ ਰਹੇ ਆ ਜਾਂ ਆਪਣੇ ਖੇਤ ਚ ਕਰ ਰਹੇ ਆ ਜੋ ਸਰਕਾਰ ਨੇ ਬੋਲਿਆ ਕੰਮ ਤੇ ਅਸੀਂ ਉਹ ਕਰ ਰਹੇ ਆ ਇਸ ਕਰਕੇ ਸਰਕਾਰ ਅੱਗੇ ਇਹ ਬੇਨਤੀ ਆ ਡੀਸੀ ਸਾਹਿਬ ਅੱਗੇ ਬੇਨਤੀ ਆ ਵੀ ਜੇ ਲੋਕਲ ਲੋਕ ਜੋ ਧਰਨਾ ਲਗਾ ਰਹੇ ਨੇ ਉਹਨਾਂ ਨੂੰ ਟੇਬਲ ਟਾਕ ਤੇ ਬਿਠਾਇਆ ਜਾਏ ਤੇ ਸਾਡੇ ਤੇ ਉਹਨਾਂ ਦੀ ਗੱਲ ਸੁਣੀ ਜਾਏ ਵੀ ਇੱਥੇ ਕਿਹਦਾ ਖੇਤ ਆ ਕਿਹਦਾ ਖਰਾਬ ਹੋਇਆ ਆ ਜਿਹਦਾ ਖਰਾਬ ਹੋਇਆ ਉਹਨੂੰ ਰੇਤਾ ਮਿੱਟੀ ਕੱਢਣ ਦੀ ਜੋ ਹੈ ਪਰਮਿਸ਼ਨ ਦਿੱਤੀ ਜਾਏ ਇਸ ਕਰਕੇ ਮੈਂ ਸਰਕਾਰ ਅਗੇ ਪੁਰਜੌਰ ਅਪੀਲ ਕਰਦਾ ਹੱਥ ਜੋੜ ਕੇ ਅਪੀਲ ਕਰਦਾ ਵੀ ਸਾਨੂੰ ਆਉਣ ਵਾਲੀ ਫਸਲ ਬੀਜਣ ਵਾਸਤੇ ਪੂਰੇ ਜੋਰਾਂ ਚ ਕੰਮ ਇੱਥੇ ਚੱਲੇਗਾ ਤਾਂ ਆਉਣ ਵਾਲੀ ਫਸਲ ਬੀਜਾਂਗੇ ਕਿਉਂਕਿ ਉੱਜੜਦੇ ਸ ਪਹਿਲਾਂ ਹੀ ਗਏ ਆ ਗੰਨਾ ਖਤਮ ਹੋ ਗਿਆ ਖੇਤ ਖਤਮ ਹੋ ਗਏ ਚੋਨਾ ਲਗਾਏ ਸੀ ਉਹ ਖਤਮ ਹੋ ਗਿਆ ਦਰਖਤ ਖਤਮ ਹੋ ਗਏ ਪਪੂਲਰ ਲਗਾਇਆ ਸੀ ਉਹ ਮੁੱਕ ਗਿਆ ਇਸ ਕਰਕੇ ਮੈਂ ਬੇਨਤੀ ਕਰਦਾ ਮੈਂ ਸਰਕਾਰ ਅਗੇ ਡੀਸੀ ਸਾਹਿਬ ਅਗੇ ਬੇਨਤੀ ਕਰਦਾ ਇਹਨੂੰ ਲਾਈਟਲੀ ਨਾ ਲਿਆ ਜਾਏ ਇੱਕ ਦੋ ਦਿਨਾਂ ਚ ਦਾ ਜੋ ਵੀ ਡਿਸੀਜਨ ਲੈਣਾ ਲੈ ਕੇ ਸਾਨੂੰ ਪਰਮਿਸ਼ਨ ਦਿੱਤੀ ਜਾਏ ਵੀ ਅਸੀਂ ਆਪਣੇ ਖੇਤ ਦੀ ਸਫਾਈ ਕਰਾ ਕੇ ਆਉਣ ਵਾਲੀ ਕਣਕ ਦੀ ਫਸਲ ਜਿਹੜੀ ਆ ਟਾਈਮ ਤੋਂ ਟਾਈਮ ਬੀਜ ਸਕੀ ਕਿਉਂਕਿ ਸਮਾਂ ਬਹੁਤ ਸੀਮਤ ਹੈ ਕਣਕ ਦੇ ਵਿੱਚ ਹੁੰਦਾ ਹੈ ਇਸ ਕਰਕੇ ਅਪੀਲ ਕਰਦਾ ਧੰਨਵਾਦ